ਚੱਲ ਜੀ ਗਏਗਾ ਜਤ ਕਿੰਨਾ ਤਾਂ ਕਿ ਸਾਨੂੰ ਸਾਡੇ ਹੱਥ ਨਹੀਂ ਮਿਲ ਜਾਂਦੇ ਸੰਵਿਧਾਨ ਵਾਲੇ ਇਨਸਾਨੀਅਤ ਵਾਲੇ ਕੁਝ ਨਹੀਂ ਦਿੰਦੇ ਇੱਕ ਜਾਨਵਰ ਨੂੰ ਸੋਟੀ ਮਾਰਨ ਤੇ ਪਰਚਾ ਹੁੰਦਾ ਹੈ ਇੱਥੇ ਜਿਹੜੇ ਇਨਸਾਨਾਂ ਨੂੰ ਗੋਲੀ ਮਾਰ ਕੇ ਮਾਰਦਾ ਹੈ ਔਰ ਉਹਨਾਂ ਨੂੰ ਕਹਿ ਰਹੇ ਨੇ ਕਿ ਚਲੋ ਸੀਐਮ ਆ ਰਾਜ ਮੰਤਰੀ ਆ ਬਣਾਇਆ ਤੇ ਉਹ ਕਾਤਲ ਆ ਇਹਨਾਂ ਕਾਤਲਾਂ ਦੇ ਉੱਤੇ ਪਰਚਾ ਕਿੰਨਾ ਚਿਰ ਨਹੀਂ ਹੁੰਦਾ ਉਹਨਾਂ ਕੀ ਅੰਦੋਲਨ ਨਹੀਂ ਖਤਮ ਹੋਈਗਾ ਲੰਮਾ ਚੱਲੇ ਛੋਟਾ ਚੱਲੇ ਸਾਨੂੰ ਇਸ ਗੱਲ ਦਾ ਨਹੀਂ ਪਤਾ ਪਰ ਇਹਨਾਂ ਨੂੰ ਸਜ਼ਾ ਤਵਾਕੇ ਹੀ ਰਵਾਂਗੇ ਔਰ ਗਾਂ ਤੋਂ ਕਿਸੇ ਇਨਸਾਨ ਨੂੰ ਪਰੰਤਿ ਕੋਸ਼ਿਸ਼ ਨਾ ਕਰਨ ਕੁਝ ਇਹ ਨਹੀਂ ਹੈ ਕਿ ਉੱਥੇ ਉਹ ਕਿਸਾਨ ਮਰਿਆ ਹੈ ਚਾਹੇ ਇਹ ਕਿਸੇ ਨੂੰ ਕਿਸਾਨ ਕਹੇ ਕਿਸੇ ਨੂੰ ਮਜ਼ਦੂਰ ਕਹੇ ਨਹੀਂ ਕਿਸੇ ਨੂੰ ਮਲਾਕਨ ਕਹੇ ਕਿਸੇ ਨੂੰ ਸੇਕੀ ਕਿਸ ਨੂੰ ਹੈ ਸਾਰੇ ਇਨਸਾਨ ਮਾਰਿਆ ਦੇਣਾ ਕਿਸਾਨ ਉਹ ਵੀ ਉਹ ਇਨਸਾਨ ਜਿਹੜਾ ਇਹਨਾਂ ਦੇ ਰਾਜ ਚ ਰਹਿੰਦਾ ਹੈ ਇਹ ਇਸ ਟਾਈਮ ਮੋਦੀ ਰਾਜਾ ਹੈ ਸਾਡੇ ਦੇਸ਼ ਦਾ ਔਰ ਇਹਦੇ ਰਾਜ ਚ ਰਹਿੰਦੇ ਨੂੰ ਉਹ ਰਾਜਾ ਖੁਦ ਹੀ ਮਾਰ ਰਿਹਾ ਹੈ ਇਹ ਤੋਂ ਦੱਸੋ ਹੋਰ ਮਾੜੇ ਹਾਲਾਤ ਕੀ ਹੋ ਸਕਦਾ ਹੈ ਜੋ ਕੱਲੇ ਆ ਕੇ ਭਾਰਤ ਦੀ ਡਬਲ ਇੰਜਨ ਦੀ ਜਿਹੜੀ ਸਰਕਾਰ ਆ ਉਹ ਉਸ ਰਸਤੇ ਤੇ ਚੱਲ ਰਹੀ ਆ ਜਿਸ ਰਸਤੇ ਤੇ ਚਲਦਿਆਂ ਸੰਵਿਧਾਨ ਸੰਵਿਧਾਨਿਕ ਹੱਕਾਂ ਦਾ ਖਾਤਮਾ ਕੀਤਾ ਜਾ ਰਿਹਾ ਇਹ ਸਾਡਾ ਜਨੂਨੀ ਹੱਕ ਆ ਸਾਰੇ ਭਾਰਤੀ ਲੋਕਾਂ ਦਾ ਕਿ ਅਸੀਂ ਕਿਸੇ ਵੀ ਸਟੇਟ ਤੇ ਜਾ ਸਕਦੇ ਆ ਆਪਣੀ ਰਾਜਧਾਨੀ ਦਿੱਲੀ ਤੇ ਜਾ ਸਕਦੇ ਆ ਪਰ ਜੋ ਕੁਛ ਹਰਿਆਣੇ ਦੀ ਸਰਕਾਰ ਨੇ ਕੀਤਾ ਆ ਪਿਛਲੇ 10 12 ਦਿਨਾਂ ਤੋਂ ਕਿਸਾਨਾਂ ਨੂੰ ਰੋਕਿਆ ਹੋਇਆ ਆ ਉਹ ਬਿਲਕੁਲ ਸੰਵਿਧਾਨਿਕ ਵਿਰੋਧੀ ਆ ਔਰ ਅਸੀਂ ਅੱਜ ਜਿਹੜਾ ਇਹ ਰੋਸ ਦਿਨ ਸਾਲਾ ਦਿਨ ਮਨਾ ਰਹੇ ਆ ਉਹਦੇ 'ਚ ਮੰਗ ਕਰਦੇ ਆ ਕਿ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਆ ਉਹ ਕੱਲੇ ਬਿਆਨ ਨਾ ਦੇਵੇ ਉਹ ਖੱਟੜ ਦੇ ਖਿਲਾਫ ਪਰਚਾ ਦਰਜ ਕਰੇ ਉਥੋਂ ਦੇ ਗ੍ਰਹਿ ਮੰਤਰੀ ਅਨਰ ਬੇਜਦੇ ਖਿਲਾਫ ਪਰਚਾ ਦਰਜ ਕਰੇ ਅਸ ਵੀ ਹਮਾਰੇ ਦੇ ਖਿਲਾਫ ਪਰਚਾ ਦਰਜ ਕਰੇ لیکن ਹਾਲੇ ਤੱਕ ਜਿਹੜਾ ਪਰਚਾ ਦਰਜ ਨਹੀਂ ਕੀਤਾ ਜਾ ਰਿਹਾ ਸੰਯੁਕਤ ਕਿਸਾਨ ਮੋਰਚੇ ਤੇ ਮਜ਼ਦੂਰ ਜਥੇਬੰਦੀਆਂ ਨੇ ਬਕਾਇਦਾ ਜਿਡਾ ਇੱਕ ਲੰਮਾ ਪ੍ਰੋਗਰਾਮ ਤੈਅ ਕੀਤਾ ਆ ਹਰ ਹਾਲਤ ਦੇ ਵਿੱਚ ਇਹ ਪਰਚਾ ਦਰਜ ਕਰਾਇਆ ਜਾਵੇਗਾ ਔਰ ਹਲ ਹਰ ਹਾਲਤ ਦੇ ਵਿੱਚ ਜਿਹੜਾ ਸਾਡਾ ਸੰਵਧਾਨਿਕ ਹੱਕਿਆ ਦਿੱਲੀ ਜਾਣ ਦਾ ਉਹਨੂੰ ਉਹਦੀ ਰਾਖੀ ਕੀਤੀ ਜਾਵੇਗੀ ਇਸ ਕਰਕੇ ਅਸੀਂ ਅੱਜ ਕਾਲੇ ਦਿਨ ਉਸਤੇ ਮੰਗ ਕਰਦੇ ਆ ਕਿ ਭਗਵੰਤਪਾਲ ਸਰਕਾਰ ਜਿਹੜਾ ਫੌਰੀ ਇਹ ਪਰਚਾ ਦਰਜ ਕਰੇ